ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡੇ ਭਰਾ ਦੇ ਇੱਕ ਹੋਰ ਨਵੇਂ ਬਲੌਗ ਵਿੱਚ। ਤੇ ਅੱਜ ਅੱਜ ਅਸੀਂ ਆਏ ਹੋਏ ਸੀ ਖੇਤ, ਅੱਜ ਦਿਨ ਹੈਗਾ ਐਤਵਾਰ ਤੇ ਸਵੇਰ ਦਾ ਮੈਂ ਕੰਮ ਤੇ ਹੀ ਨਹੀਂ ਗਿਆ, ਅੱਜ ਉਹਨਾਂ ਨੇ ਛੁੱਟੀ ਕਰਾਤੀ ਸੀ। ਤੇ ਫਿਰ ਦੁਪਹਿਰੇ ਸੌਂ ਸੂੰ ਕੇ ਬਲੌਗ ਹੁਣ ਮੈਂ ਕਿਹਾ ਚਲ ਹੁਣ ਬਣਾ ਲਈਏ ਬਲੌਗ। ਤੇ ਆਪਾਂ ਪੱਠੇ ਵੱਢਣ ਆਏ ਸੀ, ਪੰਜ ਥੱਬੇ ਵੱਢਣੇ ਆ, ਦੇਖੋ ਚੈੱਕ ਕਰੋ। ਆਹ ਖੇਤ ਆਪਣਾ, ਆਪਣਾ ਕੀ ਕਿਸੇ ਦਾ ਹੀ ਹੈਗਾ ਵੀਰੇ, ਆਪਾਂ ਤਾਂ ਪੱਠੇ ਵੱਢੀ ਦੇ ਆ, ਆਪਦਾ ਇੱਕ ਥੱਬਾ ਲੈ ਜਾਈਦਾ, ਠੀਕ ਹੈ। ਤੇ ਜੇ ਕੁਝ ਵੀ ਆ ਵੀਰੇ ਆਪਣੇ ਚੈਨਲ ਤੇ ਕੋਈ ਵੀ ਤੁਹਾਨੂੰ ਚੰਗਾ ਲੱਗਾ ਹੋਵੇ ਕੰਟੈਂਟ ਤਾਂ ਤੁਸੀਂ ਸਬਸਕ੍ਰਾਈਬ ਕਰ ਲਓ ਵੀਰੇ, ਪਲੀਜ਼ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਹਜ਼ਾਰ ਸਬਸਕ੍ਰਾਈਬਰ ਕਰਾ ਦਿਓ ਬਸ ਕਿਵੇਂ ਨਾ ਕਿਵੇਂ ਕਰਕੇ। ਤੇ ਚੈੱਕ ਕਰੋ ਟਾਹਣੀ, ਚੈੱਕ ਕਰੋ ਆਪਣੀ। ਉਹ ਖੜਾ ਆਪਣਾ ਮੋਟਰਸਾਈਕਲ, ਇਹ ਆ ਰਿਹਾ ਮੋਟਰਸਾਈਕਲ ਤੇ ਇੱਕ ਥੱਬਾ ਲੈ ਕੇ ਜਾਣਾ ਆਪਾਂ, ਚਾਰ ਪੰਜ ਥੱਬੇ ਇਹਨਾਂ ਦੇ ਵੱਢਣੇ ਆ, ਇੱਕ ਥੱਬਾ ਆਪਦਾ ਪੈ ਜਾਣਾ। ਤੇ ਉਸ ਤੋਂ ਬਾਅਦ ਆਪਾਂ ਘਰੇ ਆ ਕੇ ਪੱਠੇ ਕੁਤਰਾਂਗੇ ਤੇ ਤੁਹਾਨੂੰ ਦਿਖਾਵਾਂਗੇ, ਠੀਕ ਹੈ ਵੀਰੇ। ਤੇ ਹੁਣ ਆਪਾਂ ਸਿੱਧਾ ਪੱਠੇ ਵੱਢ ਕੇ ਹੀ ਮਿਲਦੇ ਹਾਂ, ਠੀਕ ਹੈ। ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ? ਹਾਂਜੀ ਮਿੱਤਰੋ, ਕੱਲ੍ਹ ਪੱਠੇ ਵੱਢ ਕੇ ਤੇ ਕੁਤਰ ਲਏ ਸੀ, ਰਾਤ ਹੋ ਗਈ ਸੀ, ਫਿਰ vlog ਸ਼ੂਟ ਨਹੀਂ ਹੋਇਆ। ਮੈਂ ਕਿਹਾ ਚੱਲ ਹੁਣ ਕਰ ਲਈਏ ਸਵੇਰੇ ਸਵੇਰੇ। ਤੇ ਆ ਕੇ ਰੇਹੜੀ ਦਾ ਟਾਇਰ ਟੁੱਟਿਆ ਪਿਆ ਸੀ, ਉਹਦੀ ਇੱਕ ਤਾਂ ਵੈਲਡਿੰਗ ਕਰਵਾਉਣ ਵਾਲਾ ਸੀ ਤੇ ਇੱਕ ਸੀਗਾ ਇੱਕ ਵੈਲਡਿੰਗ ਕਰਵਾਉਣ ਵਾਲਾ ਸੀ, ਇੱਕ ਸੀਗਾ ਉਹਨੂੰ ਪੈਂਚਰ ਲਾਉਣ ਵਾਲਾ। ਤੇ ਤੁਹਾਨੂੰ ਦਿਖਾਉਂਦੇ ਦਿਖਾਉਂਦੇ ਹਾਂ। ਅਸੀਂ ਟਾਇਰ ਵੀਰੇ, ਇਹਨੂੰ ਇੱਕ ਤਾਂ ਵੈਲਡਿੰਗ ਕਰਾਉਣ ਵਾਲਾ ਸੀ, ਇੱਕ ਸੀਗਾ ਪੈਂਚਰ ਲਵਾਉਣ ਵਾਲਾ। ਤੇ ਹੁਣ ਇਹ ਟਾਇਰ ਆਪਾਂ ਲਾਉਂਦੇ ਹਾਂ, ਠੀਕ ਹੈ, ਜੋੜਦੇ ਹਾਂ ਟਾਇਰ, ਵੇਖੋ ਤੁਸੀਂ। ਚੜ੍ਹ ਗਿਆ ਉੱਤੇ ਦੀ ਉੱਤੇ, ਨੇਰ ਚੜ੍ਹਿਆ ਪੂਰਾ।
ਪਰ ਲਾਨੇ ਹੈਗੇ ਹੁਣ ਟਾਇਰ। ਕਾਲ ਮੇਰੀ ਜਿੰਨੀ ਵੀ ਚੜਾਈ ਹੋਰ ਕਿਸੇ ਨੇ ਕੁੜੇ।
ਚਾਹ ਦੇ ਦੇ।
ਮੈਨੂੰ ਨਾ ਬੁਲਾ। ਇੱਕ ਤਿੱਤਾਂ ਹੀ ਦੋਵਾਂ ਕੋਲੇ ਆ ਨਾ, ਚੁੱਪ ਚਪੀਤੇ ਫਿਰਦੇ ਰਹੋ।
ਚਾਹ ਹੀ ਨਹੀਂ।
ਸਭ ਕੁਛ ਹੈਗਾ।
ਤੇ
ਆ ਕੀ ਆ ਖੜਕੀ ਜਾਂਦੀ? ਜੇ ਹੋਵੇ ਅਹ, ਸਭ ਕੁਛ ਪਿਆ ਵਿੱਚ, ਖੋਲੇਗਾ ਤੈਨੂੰ ਚੰਗੀ ਤਰ੍ਹਾਂ ਫੇਰ ਹੀ ਆ। ਜੇ ਡੋਲੀ ਜਾਨਾਗਾ ਫੋਨ 'ਚ ਤਾਂ ਉੱਠਣ ਸ- ਸ- ਰਾਤ ਨੂੰ ਬਾਰਾਂ ਵਜੇ ਤੱਕ ਤੋਂ ਪਹਿਲਾਂ ਬੰਦ ਨਹੀਂ ਹੋਣਾ। ਉਹਦੀ ਬਣਾ ਲਿਆ ਕਰ, ਉਹਦੀ ਬਣਾ ਲਿਆ ਕਰ, ਮੇਰੇ ਸਿਰ ਨੂੰ ਸਿਰ ਤੇ ਚੜਿਆ ਰਿਹਾ ਕਰ।
vlog ਬਣਾਉਂਦੇ ਆ, vlog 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 vlog. ਓਏ ਕੁੜੀ ਨੂੰ ਵੀ ਪਤਾ।
ਤੈਨੂੰ ਕਿਹੜਾ ਘੱਟ ਪਤਾ, ਤੂੰ ਵੀ ਸਾਰੇ ਜੁ- ਅਹ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਤੇਰਾ।
ਤੇ ਚਾਹ ਬਣ ਕੇ ਰੈਡੀ ਹੈ, ਚਾਹ ਪੀਓ। ਸਾਡਾ ਤੋਤਾ ਦੇਖੋ ਤੁਸੀਂ, ਇਹ ਤੋਤਾ ਸ਼੍ਰੀ ਹੈ। ਦੁੱਧ ਚੋ ਕੇ ਡੈਡੀ ਲਿਆਉਂਦਾ ਹੈ। ਉਹ ਨਾ ਨਾ ਕਰ, ਲੈ ਲੈ ਪਾਉਣਾ ਤੈਨੂੰ ਦੁੱਧ।
ਓ ਮਾਈ ਗੋਡ, ਡੈਡੀ ਚੋ ਰਿਹਾ ਸੀ ਧਾਰ। ਦੇਖੋ ਨੋਰਾ। ਗੋਹਾ ਜ਼ਿਆਦਾ ਹੋ ਗਿਆ ਸੀ ਅੱਜ, ਸੁੱਟਿਆ ਨਹੀਂ। ਰੇੜੀ ਰੇੜੀ ਭਰ ਗਈ ਫੁੱਲ। ਗਲੀ ਦਾ ਵਿਊ ਚੈੱਕ ਕਰੋ। ਦੇਖੋ ਦੇਖੋ ਮਿੱਤਰੋ ਦੇਖੋ। ਹੁਣ ਅਸੀਂ ਥੋੜ੍ਹੀ ਦੇਰ ਤੱਕ ਜਾਣਾ ਸੀਗਾ ਰਾਸ਼ਨ ਕਾਰਡ ਦੇ ਅੰਗੂਠੇ ਲਾਉਣ, ਪਰ ਦੇਖਦੇ ਹਾਂ ਜੇ ਉਹ ਬੰਦਾ ਫੋਨ ਕਰਦੇ ਉਹਨੂੰ, ਜੇ ਹੋਇਆ ਉਹ ਤੇ ਫਿਰ ਜਾਵਾਂਗੇ। ਅੱਗੇ ਕੋਈ ਸਾਡੇ ਗਲੀ ਦਾ ਐਮ ਸੀਗਾ, ਉਹਨੇ ਲਵਾਉਣੇ ਅੰਗੂਠੇ ਰਾਸ਼ਨ ਕਾਰਡ ਦੇ, ਫਿਰ ਹੀ ਰਾਸ਼ਨ ਮਿਲੂ ਆਪਾਂ ਨੂੰ, ਨਹੀਂ ਤਾਂ ਰਾਸ਼ਨ ਨਹੀਂ ਮਿਲਣਾ। ਤੇ ਤੁਹਾਨੂੰ ਜਾਂਦੇ ਹੋਏ ਦਾ ਦਿਖਾਵਾਂਗੇ ਵਿਊ, ਠੀਕ ਹੈ ਜੀ। ਐਤਕੀ ਆਪਾਂ ਆਪਣੇ ਵਾਲਾ ਮੋਟਰਸਾਈਕਲ ਨਹੀਂ ਲੈ ਕੇ ਜਾਣਾ, ਡੈਡੀ ਵਾਲਾ ਲੈ ਕੇ ਜਾਵਾਂਗੇ ਮੋਟਰਸਾਈਕਲ ਤੇ ਉਹਦੇ ਜਾਵਾਂਗੇ। ਚਲੋ।